ਮਾਤਾ ਭੱਦਰਕਾਲੀ ਮਾਤਾ ਭੱਦਰਕਾਲੀ ਜੀ ਦਾ ਸਤੱਤਰਵਾਂ ਇਤਿਹਾਸਿਕ ਦੋ ਰੋਜ਼ਾ ਮੇਲਾ ਹੋਇਆ ਸ਼ੁਰੂ। ਮਾਤਾ ਭੱਦਰਕਾਲੀ ਜੀ ਦਾ ਸਤੱਤਰਵਾਂ ਇਤਿਹਾਸਿਕ ਮੇਲਾ ਦੋ ਜੂਨ ਦਿਨ ਐਤਵਾਰ ਨੂੰ ਸ਼ੁਰੂ ਹੋ ਗਿਆ ਹੈ। ਮੇਲੇ 'ਚ ਧਾਰਮਿਕ ਸਮਾਗਮਾਂ ਦੀ ਲੜੀ ਕਰੀਬ ਇੱਕ ਹਫ਼ਤੇ ਪਹਿਲਾਂ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਤਿੰਨ ਜੂਨ ਤੱਕ ਚੱਲਣ ਵਾਲੇ ਇਸ ਦੋ ਰੋਜ਼ਾ ਮੇਲੇ 'ਚ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਸ਼ਰਧਾਲੂ ਨਤਮਸਤਕ ਹੋਣ ਲਈ ਪੁੱਜ ਰਹੇ ਹਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਸ਼ੇਖੂਪੁਰ ਨਿਵਾਸ ਕਰਨ ਵਾਲੀ ਦਾ।
ਮਾਤਾ ਦੀ ਮਾਤਾ ਭੱਦਰਕਾਲੀ ਦਾ ਜੋ ਕਿ ਸਤੱਤਰਵਾਂ ਮੇਲਾ ਮਨਾਇਆ ਜਾ ਰਿਹਾ ਸ਼ੇਖੂਪੁਰ ਵਿਖੇ, ਅੱਜ ਉਸ ਮੇਲੇ ਬਾਰੇ ਦੱਸੋ ਤੁਸੀਂ।
ਜੈ ਮਾਤਾ ਦੀ। ਅੱਜ ਮਹਾਮਾਈ ਭੱਦਰਕਾਲੀ ਜੀ ਦਾ ਸਤੱਤਰਵਾਂ ਮੇਲਾ ਸ਼ੇਖੂਪੁਰ ਵਿਖੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਪਿਛਲੇ ਕਰੀਬ ਅੱਠ ਦਿਨ ਤੋਂ ਮੇਲਾ ਲਗਾਤਾਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਔਰ ਅੱਜ ਦਰਬਾਰ ਦੇ ਵਿੱਚ ਹਵਨ ਹੋ ਰਹੇ ਨੇ, ਦੁਰਗਾ ਹਵਨ ਹੋਣ ਜਾ ਰਿਹਾ, ਜਿਹਦੀ ਹੁਣ ਆਰੰਭਤਾ ਹੋਈ ਹੈ ਔਰ ਕਰੀਬ ਦੋ ਵਜੇ ਦੇ ਆਸ-ਪਾਸ ਇਹਦਾ ਪੂਰਨ ਆਹੁਤੀ ਦਾ ਭੋਗ ਔਰ ਸੰਗਤਾਂ ਹੁੰਮ ਹੁਮਾ ਕੇ, ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੋਈਆਂ ਔਰ ਕਈ ਆਪਣੀਆਂ ਮੰਨਤਾਂ ਮੰਨਣ ਵਾਸਤੇ ਹੁੰਮ ਹੁਮਾ ਕੇ ਦੰਡਵਤ ਪ੍ਰਣਾਮ ਕਰਕੇ ਦਰਬਾਰ ਤੇ ਪਹੁੰਚ ਰਹੇ ਨੇ ਔਰ ਬਹੁਤ ਹੀ ਸਹਿਯੋਗ ਸਾਨੂੰ ਪ੍ਰਸ਼ਾਸਨ ਵੱਲੋਂ ਔਰ ਸ਼ਹਿਰ ਦੀਆਂ ਬਾਕੀ ਸੰਸਥਾਵਾਂ ਵੱਲੋਂ।
ਅੱਜ ਦੇ ਸ਼ੁਭ ਅਵਸਰ ਤੇ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਮੇਰੇ ਵੱਲੋਂ ਜਨਤਾ ਨੂੰ ਇਹੀ ਅਪੀਲ ਆ ਕਿ ਜਿਹੜੇ ਮੇਲੇ ਆ, ਭਾਈਚਾਰਕ ਸਾਂਝ ਆ ਔਰ ਮੇਲਿਆਂ ਦੇ ਅੰਦਰ ਆਪਾਂ ਨੂੰ ਕੋਈ ਲੜਾਈ ਝਗੜੇ ਤੋਂ ਬਚ ਕੇ ਰਹਿਣਾ ਚਾਹੀਦਾ, ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਹੋਣਾ ਚਾਹੀਦਾ ਔਰ ਮੇਲਾ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਬੜੇ ਆਰਾਮ ਦੇ ਨਾਲ ਜੋ ਸਾਫ਼ ਸਫਾਈ ਦੀ ਵਿਵਸਥਾ ਨੂੰ ਧਿਆਨ ਰੱਖਦੇ ਹੋਏ ਮੇਲਾ ਮਨਾਇਆ ਜਾਵੇ।
ਧੰਨਵਾਦ ਜੀ।
ਆਪਣੇ ਆਲੇ
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਮਾਤਾ ਭੱਦਰਕਾਲੀ ਦਾ ਜੋ ਮੇਲਾ ਸ਼ੇਖੂਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਅੱਜ ਇਸ ਮੇਲੇ ਦੇ ਲਾਲੀ ਭਾਈ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਪ੍ਰਧਾਨ ਜੀ?
ਇਹ ਮੇਲਾ ਸਾਡਾ ਸਤੱਤਰਵਾਂ ਭੱਦਰਕਾਲੀ ਮਾਤਾ ਦਾ ਮੇਲਾ ਜੋ ਹੈ, ਸ਼ੇਖੂਪੁਰ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਔਰ ਦੇਸ਼ ਵਿਦੇਸ਼ਾਂ ਦੇ ਵਿੱਚ ਜੋ ਇਸ ਮੇਲੇ ਪ੍ਰਤੀ ਜੋ ਸ਼ਰਧਾ ਹੈ, ਲੋਕਾਂ ਦੇ ਵਿੱਚ ਬਹੁਤ ਹੀ ਆਸਥਾ ਹੈ। ਹਰ ਇੱਕ ਦੀ ਇੱਥੇ ਮੁਰਾਦ ਪੂਰੀ ਹੁੰਦੀ ਹੈ। ਸਾਰੇ ਧਰਮਾਂ ਦਾ ਇੱਥੇ ਬਹੁਤ ਜ਼ਿਆਦਾ ਸਤਿਕਾਰ ਹੁੰਦਾ ਹੈ। ਮਹਾਮਾਈ ਜਿਹੜੀ ਹੈ, ਸਾਰਿਆਂ ਤੇ ਕਿਰਪਾ ਕਰਦੀ ਹੈ ਔਰ ਇੱਥੇ ਸਾਡੇ ਚੇਅਰਮੈਨ ਸਾਹਿਬ ਰਾਧੇ ਸ਼ਾਮ ਜੀ ਔਰ ਸਾਰੀ ਜਿੰਨੀ ਕਮੇਟੀ ਹੈ, ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਦੇ ਵਿੱਚ ਵਿਚਰਦੇ ਹਨ ਔਰ ਸੰਗਤਾਂ ਨੂੰ ਉਤਸ਼ਾਹ ਦੇ ਨਾਲ ਜੋੜਦੇ ਹਨ।
ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਇਸ ਮੇਲੇ ਤੇ?
ਇਸ ਮੇਲੇ ਦੇ ਉੱਤੇ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮਹਾਮਾਈ ਜੋ ਹੈ, ਸਾਡੇ ਜੋ ਫੋਰਸਸ ਨੇ ਬਾਰਡਰਾਂ ਤੇ, ਸਾਰੇ ਸਾਡੇ ਜਵਾਨ ਜਿਹੜੇ ਸੁਰੱਖਿਅਤ ਰਹਿਣ, ਮਹਾਮਾਈ ਉਹਨਾਂ ਦੇ ਉੱਤੇ ਆਸ਼ੀਰਵਾਦ ਰੱਖੇ। ਬਸ ਇਹ ਦੇ ਨਾਲ ਹੀ ਜੈ ਮਾਂ ਭੱਦਰਕਾਲੀ।
ਜੈਕਾਰਾ ਮਾਂ ਭੱਦਰਕਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।